ਮੇਰੀ ਬੇਨਤੀ ਆ ਵੀ ਮੇਰੇ ਨਾਲ ਮੇਰੇ ਨਗਰ ਨਿਵਾਸੀ ਮੇਰੇ ਨਾਲ ਇਸੇ ਤਰ੍ਹਾਂ ਖੜੇ ਰਿਹਾ ਜੋ।
ਨਾ ਬਾਪੂ ਜੀ।
ਮੇਰੀ ਮੇਰੀ ਸਾਰੇ ਪੰਜਾਬ ਵਾਸੀਆਂ ਨੂੰ, ਜਿੱਥੇ ਜਿੱਥੇ ਵੀ ਸਿੱਖ ਕੌਮ ਵਸਦੀ ਆ, ਮੇਰਾ ਸਾਥ ਦਿਓ। ਇੱਕ ਦੁਖੀ ਪਿਤਾ ਦੀ ਪੁਕਾਰ ਆ ਵੀ ਦੋਸ਼ੀਆਂ ਨੂੰ ਸਖਤ ਤੋਂ ਸਖਤ ਫਾਂਸੀ ਦੀ ਸਜ਼ਾ ਹੋਵੇ, ਕਿਉਂਕਿ ਮੇਰਾ ਪੁੱਤ ਤਾਂ ਮਰ ਗਿਆ, ਅੱਗੇ ਨੂੰ ਕਿਸੇ ਦਾ ਹੋਰ ਪੁੱਤ ਨਾ ਮਰੇ। ਇਹ ਡੈਣਾ ਇਹੋ ਜਿਹੀਆਂ ਡੈਣਾ ਦੀ ਜ਼ਰੂਰਤ ਨਾ ਪਵੇ ਵੀ ਇਹ ਕੰਮ ਕਰਦੀ ਹੈ ਵੀ।
ਤਿੰਨਾਂ ਨੂੰ ਫੜ ਲਿਆ ਵਾ, ਹੁਣ ਕਾਰਵਾਈ ਹੋਰ ਵੀ ਚਾਹੁੰਦੇ ਹੋ ਸਖਤ?
ਹਾਂਜੀ, ਉਹ ਉਹਨਾਂ ਦਾ ਕੰਮ ਆ ਜੀ, ਹੁਣ ਤੇ ਉਹਨਾਂ ਨੂੰ ਫੜ ਲਿਆ, ਹੁਣ ਸਖਤ ਕਾਰਵਾਈ ਦੀ ਬਸ ਕਰੀ ਜਾਂਦਾ ਪ੍ਰਸ਼ਾਸਨ, ਬਹੁਤ ਵਧੀਆ ਕੰਮ ਆ।
ਹੂੰ ਹੂੰ ਸੈਟੀਸਫਾਈ ਹੋ ਕਾਰਵਾਈ ਤੋਂ?
ਬਾਕੀ ਐਮਐਲਏ ਸਾਹਿਬ, ਸਰਕਾਰ ਵੱਲੋਂ ਵੀ ਐਮਐਲਏ ਸਾਹਿਬ ਜ਼ੋਰ ਲਾਈ ਜਾਂਦੇ, ਸਾਰੇ ਕੁਝ ਵਧੀਆ ਜੀ, ਠੀਕ ਹੈ ਜੀ ਸਾਰਾ।
ਫਾਂਸੀ ਚਾਹੁੰਦੇ ਹੋ?
ਸਾਰਾ ਹਾਂ, ਫਾਂਸੀ ਹੋਵੇ ਜੀ, ਫਾਂਸੀ ਹੋਵੇ, ਉਹਨਾਂ ਨੂੰ ਪਤਾ ਲੱਗੇ ਗਾਂਹ ਵਾਸਤੇ ਕੋਈ ਕ੍ਰਾਈਮ ਨਾ ਕਰੇ। ਉਹ ਜਾਂ ਕਿਸੇ ਦੇ ਕੱਲੇ ਕੱਲੇ ਪੁੱਤ ਆ, ਕਿਸੇ ਹੋਰ ਕੁੜੀ ਦੀ ਜ਼ਰੂਰਤ ਨਾ ਪਵੇ ਵੀ ਉਹ ਆਪਦੇ ਆਪਦੇ ਘਰ ਵਾਲੇ ਨੂੰ ਇਸੇ ਤਰ੍ਹਾਂ ਮੌਤ ਮਾਰੇ।